ਅੱਜ ਅਸੀਂ ਆਏ ਹਾਂ ਖੋਸਾ ਪਾਂਡੋ, ਇੱਥੇ ਚੱਲਦੀਆਂ ਰੀਤਾਂ ਕੱਲ੍ਹ ਦੀਆਂ ਤੇ ਆਜੋ ਤੁਹਾਨੂੰ ਦਿਖਾਉਂਦੇ ਹਾਂ ਅੱਜ ਰੌਣਕ ਮੇਲਾ। ਲੱਗੀਆਂ ਦੁਕਾਨਾਂ। ਕੀ ਲੈਣਾ ਹੈਂ? ਕੱਲ੍ਹ ਵੀ ਕਾਫੀ ਰੌਣਕਾਂ ਸੀ, ਅੱਜ ਥੋੜ੍ਹੀਆਂ ਘੱਟ ਆ ਵੈਸੇ। ਅੱਜ ਲਾਸਟ ਆ ਇਹ ਛੋਟੀਆਂ ਰੀਤਾਂ। ਆਜੋ ਅੰਦਰ, ਤੁਹਾਨੂੰ ਵੀ ਦਿਖਾਉਂਦੇ ਆ, ਕਰਾਉਂਦੇ ਆ ਦਰਸ਼ਨ ਖੋਸਾ ਪਾਂਡੋ।
ਬਾਕੀ ਜੇ ਹੋਰ ਕੋਈ ਹੋਈ ਨਾ ਰੀਤ, ਮੈਂ ਤੁਹਾਨੂੰ, ਸਾਡੇ ਘਰੇ ਲਿਖਿਆ ਹੁੰਦਾ ਬਾਈ ਸਾਰਾ ਕੁਝ, ਮੈਂ ਤੁਹਾਨੂੰ ਭਰਜਾਈ ਨੂੰ ਪੁੱਛ ਕੇ ਮੈਂ ਦੱਸ
ਹੂੰ।
ਸਰਦਾਰਨੀ ਛੱਲਾ, ਕੌਰ ਛੱਲਾ, ਮਾਨ ਸਰਦਾਰਨੀ।
ਕਿਹੜਾ ਕੜਾ ਪਾ ਲਿਆ? ਆਜੋ, ਆਜੋ।
ਉਹ ਤੁਹਾਨੂੰ ਜਾਣਦਾ?
ਉਹਨੇ ਦੇਖ ਲਿਆ, ਉਹਨੇ ਮੈਂ ਕਹਿੰਦੀ ਪਛਾਣ ਲਿਆ ਹੋਣਾ, ਚੱਲ ਸਤਿ ਸ਼੍ਰੀ ਅਕਾਲ ਬੁਲਾ ਦਿੰਦੀ ਹਾਂ।
ਹੁਣ ਆਉਣ ਲੱਗੇ ਆ ਲੋਕੀ ਵਿੱਚ ਬਿਲਕੁਲ ਗੁਰਦੁਆਰੇ 'ਚ। ਹੁਣ ਭਰਿਆ ਹੁੰਦਾ ਰਾਹ।
ਹੁਣ ਮਾੜੀ ਜਿਹੀ ਰੌਣਕ ਬਣੀ ਆ।
ਆਹੋ।
ਹੁਣ ਗੱਡੀਆਂ ਇੱਧਰ ਆਈਆਂ ਥੋੜਾ, ਉਦੋਂ ਵੇਲਾ ਸੀਗਾ। 1-2 ਵਜੇ ਬਣਦਾ ਲੋਕਾਂ ਦਾ ਟਾਈਮ। ਜਦੋਂ ਆਏ ਉਦੋਂ ਤਾਂ ਖਾਲੀ ਸੀ ਕੰਮ।
ਇਹ ਕਾਹਦੇ ਵਾਸਤੇ ਹੁੰਦਾ ਮੰਮਾ?
ਇਹ ਰੀਤਾਂ ਅੱਜ।
ਇਹਨਾਂ ਨੂੰ ਨਹੀਂ ਪਤਾ ਅਸਲ ਤਾਂ ਰੀਤਾਂ ਦਾ, ਜਾਂ ਤਾਂ ਐਕਸਪਲੇਨ ਕਰੋ।
ਰੀਤਾਂ ਹੁੰਦੀਆਂ ਕੀ ਆ?
ਹਾਂ, ਤਾਂ ਮੈਂ ਪੁੱਛਣਾ ਚਾਹੁੰਦਾ।
ਇਹਨਾਂ ਨੂੰ ਆਪ ਨਹੀਂ ਪਤਾ।
ਇਹਨਾਂ ਨੂੰ ਆਪ ਨਹੀਂ ਪਤਾ, ਰੀਤਾਂ ਦੱਸਣਗੀਆਂ ਕੀ ਆਪਾਂ ਨੂੰ।
ਰੀਤਾਂ ਖੋਸਾ ਪਾਂਡੋ ਕਹਿੰਦੀ ਹੈਗੀ ਆ ਰੀਤ।
ਕਿਵੇਂ ਰੀਤ ਚੱਲੀ ਇਹ, ਕੋਈ ਪਤਾ ਵੀ ਲੱਗੇ।
ਸ਼ੁਰੂ ਤੋਂ ਚੱਲਦੀ, ਜਦੋਂ ਬਾਬਾ ਜੀ ਦੇ ਹੋਇਆ ਸੀ ਨਾ।
ਹਾਂ, ਕੀ ਹੋਇਆ ਸੀ?
ਕੀ ਹੋਇਆ ਸੀ? ਆਪ ਹੀ ਨਹੀਂ ਪਤਾ ਕੀ ਹੋਇਆ ਸੀ।
ਤੁਹਾਡੇ ਵੱਸੋਂ ਬਾਹਰ।
ਆ ਇੱਥੇ ਮੈਨੂੰ ਰੋਕ ਲਓ ਭਰਾਵਾ, ਮੈਂ ਮੱਥਾ ਟੇਕ ਕੇ ਆਈ। ਆ ਮਾਤਾ ਸਾਹਿਬ ਕੌਰ, ਆ ਮਾਤਾ ਜੀ ਸੀ ਜਿਹੜੇ ਸ਼ਹੀਦ ਹੋਏ ਮੰਨ
ਜਾਂਦਿਆਂ ਨੂੰ ਮੂਹਰੇ ਟੈਂਪੂ ਭਰ ਜਾਣਾ, ਫੇਰ ਖੜ ਜਾਣਾ।
ਤੁਸੀਂ ਹੁਣ ਸ਼ੁਰੂ ਤੋਂ ਹੀ ਜਾਂਦੇ, ਤੁਹਾਨੂੰ ਹਜੇ ਵੀ ਨਹੀਂ ਪਤਾ ਰੀਤਾਂ ਕਾਹਦੇ ਵਾਸਤੇ ਆ?
ਇਹਨਾਂ ਨੂੰ ਪਤਾ ਹੀ ਨਹੀਂ, ਆਉਂਦੀਆਂ ਕਦੋਂ ਦੀਆਂ ਕਹਿੰਦੀਆਂ, ਪਰ ਸਾਨੂੰ ਪਤਾ ਨਹੀਂ ਕਹਿੰਦੀਆਂ।
ਅਸੀਂ ਜਦੋਂ ਦੀ ਸਾਨੂੰ ਸੁਰਤ ਆਈ ਥੋੜੀ ਜਿਹੀ, ਬਸ ਉਦੋਂ ਹੀ ਅਸੀਂ ਇੱਥੇ ਹੁੰਦੇ ਰੀਤਾਂ 'ਚ। 15-16 ਸਾਲਾਂ ਦੀ
ਤੇ ਸਾਰਾ ਹੀ ਪਿੰਡ ਆਉਂਦਾ ਸੀ ਆਪਣੇ, ਸਾਰੇ ਖੋਸੇ।
ਤੁਹਾਨੂੰ ਪਤਾ ਹੀ ਨਹੀਂ ਕਾਹਦੇ ਵਾਸਤੇ ਆ।
ਸਾਰੇ ਖੋਸੇ ਹੀ ਆਉਂਦੇ ਆ।
ਇਹਨਾਂ ਦੇ ਹੁਣ ਵਾਰ ਨਹੀਂ ਕਹਿ ਸਕਦੇ, ਵਾਰ ਮਿਲਿਆ ਹੋਇਆ ਇਹਨਾਂ ਨੂੰ, ਸਮਝ ਲੈ ਵੀ ਬਾਬਾ ਜੀ ਦੇ ਵੱਲੋਂ ਹੀ ਵੀ ਇਹਨਾਂ ਨੇ ਕੱਸਣਾ।
ਕੀ ਵਾਰ? ਹੈਂ?
ਮੁੰਡੇ ਦੇ ਨਾਂ ਨਹੀਂ ਕੱਸਣਾ।
ਨਿੱਕਰ ਜਾਂ ਪਜਾਮੀ ਨਹੀਂ ਪਾਉਣੀ।
ਪਜਾਮੀ ਜਾਂ
ਅਸਲ ਤੁਹਾਨੂੰ ਪਤਾ ਹੀ ਨਹੀਂ ਹੈ।
ਗੰਢ ਨਹੀਂ ਦੇਣੀ।
ਜ਼ਿਆਦਾ ਨਹੀਂ ਤੁਹਾਨੂੰ ਪਤਾ।
ਪਤਾ ਨਹੀਂ ਫੇਰ ਕਿਸੇ ਹੋਰ ਨੂੰ ਪੁੱਛੀ ਜਿਹੜਾ ਇੱਥੇ ਰਹਿੰਦਾ ਹੁਣ।
ਪੁੱਛ ਲਾਂਗੇ, ਬਾਬਾ ਜੀ ਤੋਂ ਪੁੱਛ ਲਾਂਗੇ।
ਦੱਸ ਦੇਣਗੇ ਬਾਬਾ ਜੀ, ਸਹੀ ਗੱਲ।
ਹਾਂ, ਬਾਬਾ ਜੀ ਨੂੰ ਪੁੱਛਣਾ ਸੀ।
ਇਹ ਮੇਲੇ ਵਾਂਗੂ।
ਮੇਲਾ ਥੋੜਾ ਹੀ ਭਰਿਆ ਹੋਇਆ ਮੇਲਾ।
ਬਾਬਾ ਜੀ ਬਾਹਲੇ ਦੁਕਾਨਾਂ ਲਾਉਂਦੇ ਆ ਵੀ ਉਰੇ ਜੇ ਲਵਾਈਆਂ, ਪਰਾਂ ਨਹੀਂ ਲਵਾਉਂਦੇ ਵੀ ਰਾਹ ਰੁਕੂਗਾ। ਬਸ ਇੱਥੇ ਜਿਹੇ ਹੀ ਆ।
ਸ਼ਾਪਿੰਗ ਕਰਦੇ ਲੱਗੀ ਭੁੱਖ, ਸਾਨੂੰ ਰੈਸਟੋਰੈਂਟ ਨਹੀਂ ਕੋਈ ਪਸੰਦ ਆਉਂਦਾ। ਬਿਗ ਬੈਨ ਆਏ ਆ ਇੱਥੇ ਵੈਸੇ ਘੈਂਟ ਆ ਬੈਠਣ ਨੂੰ। ਹੁਣ ਸਾਨੂੰ ਆਰਡਰ ਦੀ ਨਹੀਂ ਸਮਝ ਲੱਗਦੀ ਕੀ ਆਰਡਰ ਕਰਨਾ ਹੈ।
ਸਮਝ ਲੱਗ ਗਈ।
ਹੁਣ ਦੱਸਦਾ ਤਾਂ ਹੈ ਨਹੀਂ ਤੂੰ ਯਾਰ। ਕੀ ਬੋਲ।
ਸਾਰਾ ਆਰਡਰ ਕਰ ਲਿਆ।
ਕੀ ਕੀਤਾ?
ਭਾਜੀ ਹੱਕ।
ਕਿੰਨੀਆਂ ਕੀਤੀਆਂ ਪਾਓ ਭਾਜੀ? ਇੰਨਾ ਪਤਾ ਨਹੀਂ, ਫਿਰ ਆਰਡਰ ਕੀ ਕੀਤਾ ਤੂੰ?
ਤੇ ਪੰਜ ਮੈਂਗੋ ਸ਼ੇਕ, ਇੱਕ ਫੈਂਟਾ, ਇੱਕ ਤਿਰਮਿਸੂ ਸ਼ੇਕ। ਤੇ ਮੈਨੂੰ ਨਹੀਂ ਪਤਾ ਬਸ।
ਬਸ।
ਵਿਊ ਨਹੀਂ ਆਉਂਦੇ ਹੁਣ? ਆਉਣਗੇ ਅੱਜ।
ਮਾਸੜ ਦਾ ਚੈਨਲ।
ਐ ਹੋ ਗਿਆ। ਨਹੀਂ ਯਾਰ, ਇਹ ਤਾਂ ਗਲਤ ਕਹਿ ਤੂੰ ਯਾਰ, ਇਹ ਤਾਂ ਗਲਤ ਗੱਲ ਆ ਬਾਈ। ਹੁਣ ਇਹਨੂੰ ਕਮੈਂਟ ਕਰਕੇ ਨਾ ਇਹਦੀ ਝਾੜ ਬੰਦ ਕਰਿਆ ਜੋ ਮੁੰਡੇ ਦੀ। ਹੁਣ ਕਮੈਂਟ ਕਰਿਆ ਜੋ, ਆਪਣੇ ਚੈਨਲ ਨੂੰ ਮਾੜਾ ਕਹਿੰਦਾ ਨਾ। ਹੁਣ ਵਿਊ ਇਹ ਤੇ ਮਿਲੀਅਨ ਚ ਕਰ ਦਿਓ, ਠੀਕ ਆ? ਇਹ ਬੰਦੇ ਨੂੰ ਹੁਣ ਤੁਸੀਂ ਕਮੈਂਟ ਕਰਨੇ ਆ, ਖਿੱਚ ਕੇ ਕਮੈਂਟ ਕਰਨੇ।
ਮੈਂ ਚੱਲਿਆ।
ਕਿੱਥੇ ਚੱਲੇ ਆ? ਚਾਰਾਂ ਦਿਨਾਂ ਨੂੰ ਬਾਏ ਬਾਏ।
ਗੱਲ ਕਰਨੀ ਵੀ ਸਾਡਾ ਚੈਨਲ ਫਿਰ ਬਣੇ ਵੀ ਨਹੀਂ ਵੀਡੀਓ ਇਹਨਾਂ ਨਾਲ ਤੁਰੇ ਭਾਈ, ਸਾਨੂੰ ਪੈਸੇ ਭੇਜ ਡਾਲਰ।
ਬਾਏ ਬਾਏ ਕਰ ਦਈਏ। ਆਹ ਸਾਨੂੰ ਵਿਊ ਨਹੀਂ ਪੈਂਦੇ ਬਈ।
ਹੁਣ ਮੈਨੂੰ ਲੱਗਦਾ ਤੇ ਡੈਡੀ ਤੋਂ ਪੈਸੇ ਮੰਗਾਉਣੇ ਪੈਣੇ।
ਹਾਂ, ਮੰਗਾਉਣੇ ਪੈਣੇ ਆ, ਸਾਡਾ ਘਾਟੇ ਜਾ ਰਿਹਾ ਚੈਨਲ।
ਬਸ ਸੂਟਾਂ ਦੀ ਬਣਾ ਲੈਂਦੇ ਜਾਂ ਖਾਣ ਦੀ, ਇੱਥੇ ਮੋਗੇ 'ਚ ਤੁਰੇ ਫਿਰਦੇ।
ਫਰਾਈਜ਼।
ਨਹੀਂ ਸਹੀ ਹੈਗਾ।
ਤੰਦੂਰੀ ਫਰਾਈਜ਼।
ਹਾਂ, ਵਧੀਆ ਹੁੰਦੀ ਆ।
ਕੀ ਆਊ ਕੀ ਨਹੀਂ
ਘੈਂਟ। ਹਾਂ ਬਈ, ਓਕੇ ਹੋ ਗਿਆ ਤੂੰ ਹੈ? ਡਨ ਹੋ ਗਿਆ ਜਗਤੇਸ਼ਵਰ? ਡਨ ਹੋ ਗਿਆ। ਹਾਕਾ ਨੂਡਲ ਖਾਣਾ ਹੈ, ਗੱਲ ਬਣੀ ਨਹੀਂ। ਅਗਲੇ ਦਾ ਤਾਂ ਕਰਦਾ ਨਾ। ਸਵਾਦ ਸੀ ਉਸਤਾਦ?
ਠੀਕ ਸੀ।
ਪਾਓ ਭਾਜੀ ਖਾਣ ਲੱਗੇ ਅੱਜ।
ਹਾਕਾ ਨੂਡਲ ਆਲਰੇਡੀ ਆਰਡਰ ਕੀਤੇ ਹੋਏ ਆ।
ਟੇਸਟੀ ਹੈ ਪੂਰੀ ਰਸਮਲਾਈ। ਉਸਤਾਦ ਜੀ, ਕਿਵੇਂ ਗਗਨੇ, ਸਹੀ ਲੱਗੀ? ਘੈਂਟ ਗੱਲਬਾਤ ਆ? ਮੈਂ ਕਹਣਾ ਨਜ਼ਾਰਾ ਆ ਗਿਆ ਖਾਣਾ ਖਾ ਕੇ, ਆਨੰਦ ਆ ਗਿਆ, ਆਨੰਦ ਭਰਪੂਰ। ਆ ਸਾਡਾ ਬੰਦਾ ਭਰਪੂਰ ਹੋ ਗਿਆ। ਇਹ ਬੰਨ ਤੂੰ ਖਾਣਾ। ਓਏ, ਕੀ ਹੋ ਗਿਆ?
ਖਾ ਕੇ ਦੇਖਾ ਮਾੜਾ।
ਪੂਰੀ ਸਵਾਦ, ਪੂਰੀ ਘੈਂਟ। ਹੈਂ? ਵਾਲ ਤਾਂ ਨਹੀਂ ਆ ਸਕਦੇ। ਦਿਖਾ ਖਾ ਲਿਆ ਨਾਲ ਆ ਵੀ ਚੱਕਣੇ ਪੈਂਦੇ ਆ। ਚਲੋ ਚਲੋ, ਆਜੋ ਉਸਤਾਦ ਜੀ, ਆਜੋ।